ਕਹਿੰਦੇ ਸੀ ਨਾ, ਚੀਕਾਂ ਪਵਾ ਦਿਆਂਗੇ, ਅੱਜ ਉਹਨਾਂ ਦੀ ਆਪ ਚੀਕਾਂ ਨਿਕਲੀਆਂ ਪਈਆਂ ਨੇ। ਤੇ ਇਹ ਗੁਰੂ ਦੇ ਪਿਆਰੇ ਨੇ, ਇਹਨਾਂ ਦੇ ਨਾਲ ਜੇ ਤੁਸੀਂ ਧਰੋਹ ਕਮਾਓਗੇ, ਦਗਾ ਕਰੋਗੇ, ਤੇ ਗੁਰੂ ਦਾ ਸਿੱਖ, ਗੁਰੂ ਦੀ ਫੌਜ ਆਪਣਾ ਬਦਲਾ ਲੈਣ ਦੇ ਵਿੱਚ ਇੰਨਾ ਸਮਰੱਥ ਹੈ, ਭਾਵੇਂ ਤੁਸੀਂ ਫਿਰ ਕਿੱਥੇ ਵੀ ਜਾ ਕੇ ਲੁਕ ਜਾਈਓ, ਤੁਹਾਨੂੰ ਉੱਥੋਂ ਅਸੀਂ ਕੱਢ ਲਿਆਵਾਂਗੇ। ਅਸੀਂ ਘਬਰਾਉਣ ਵਾਲੇ ਨਹੀਂ, ਅਸੀਂ ਡਰਨ ਵਾਲੇ ਨਹੀਂ, ਅਸੀਂ ਹੱਕ ਸੱਚ ਦੀ ਆਵਾਜ਼ ਉਠਾਉਣ ਵਾਲੇ ਹਾਂ। ਸਾਡੇ ਕੋਲ ਅਥਾਰਟੀ ਹੈ, ਅਸੀਂ ਆਪਣੀ ਆਵਾਜ਼ ਉਠਾ ਸਕਦੇ ਹਾਂ। ਜੇ ਤੁਸੀਂ ਸਾਡੀ ਆਵਾਜ਼ ਬੰਦ ਕਰੋ, ਕਦੋਂ ਤੱਕ ਕਰੋਗੇ ਤੁਸੀਂ ਸਾਡੀ ਆਵਾਜ਼ ਬੰਦ? ਕਦੋਂ ਤੱਕ ਤੁਸੀਂ ਇਹ ਜਾਤਾਂ ਪਾਤਾਂ ਦਾ ਪਾ ਕੇ, ਵੈਰ ਵਿਰੋਧ ਦਾ ਨਾਟਕ ਬਣਾ ਕੇ, ਜਾਂ ਪਾਰਟੀਆਂ ਦੇ ਵਿੱਚ ਸਾਨੂੰ ਫਸਾ ਕੇ, ਜਾਂ ਸਾਡੇ ਭਰਾਵਾਂ ਨੂੰ ਸਾਡੇ ਨਾਲ ਲੜਾ ਕੇ, ਕਦੋਂ ਤੱਕ ਤੁਸੀਂ ਸਾਡੇ ਉੱਤੇ ਸੋਚ ਰਹੇ ਹੋ ਤੁਸੀਂ ਸਾਡੇ ਉੱਤੇ ਰਾਜ ਸੱਤਾ ਦੇ ਉੱਤੇ ਕਾਬਜ਼ ਹੋ ਜਾਓਗੇ? ਤੁਹਾਡੀ ਵਾਰੀ ਹੁਣ ਆ ਚੁੱਕੀ ਹੈ। ਹਜੇ ਵੀ ਸਮਾਂ ਹੈ, ਤੁਸੀਂ ਆਪਣੇ ਆਪਣੇ ਕਰਮਾਂ ਨੂੰ ਵਧੀਆ ਬਣਾ ਲਵੋ, ਚੰਗੇ ਬਣਾ ਲਵੋ। ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਮਾਰ ਰਹੇ ਹੋ, ਕੁੱਟ ਰਹੇ ਹੋ, ਜਿਨ੍ਹਾਂ ਦੇ ਨਾਲ ਤੁਸੀਂ ਗਲਤ ਕੰਮ ਕਰ ਰਹੇ ਹੋ, ਉਹ ਪਾਗਲੋ, ਉਹ ਨਿਕੰਮੇ ਹੋ, ਉਹ ਤੁਹਾਡੇ ਹੀ ਭਰਾ ਨੇ। ਏਕ ਪਿਤਾ ਏਕਸ ਕੇ ਹਮ ਬਾਰਿਕ, ਉਹ ਕਿਸੇ ਸਾਡੇ ਲਈ ਨਹੀਂ ਕਿਹਾ, ਤੁਹਾਡੇ ਸਾਰਿਆਂ ਲਈ। ਉਹ ਜਿਨ੍ਹਾਂ ਦੇ ਨਾਲ ਤੁਸੀਂ ਧਰੋਹ ਕਮਾਉਂਦੇ ਪਏ ਹੋ, ਤੁਸੀਂ ਪਲੜਾ ਤਾਂ ਇੱਕ ਪਾਸੇ ਰੱਖੋ, ਇੱਕ ਪਾਸੇ ਅਨਿਆਏ ਦਾ ਤੇ ਇੱਕ ਪਾਸੇ ਨਿਆਂ ਦਾ, ਤੇ ਤੁਹਾਨੂੰ ਕਿਹਨੇ ਅਥਾਰਟੀ ਦੇ ਦਿੱਤੀ ਤੁਸੀਂ ਕਿਸੇ ਨੂੰ ਵੀ ਮਾਰ ਦੇਵੋਗੇ, ਕਿਸੇ ਨੂੰ ਵੀ ਕੁੱਟ ਦੇਵੋਗੇ? ਉਹ ਜੇ ਜਨਤਾ ਆਕਰੋਸ਼ ਦੇ ਵਿੱਚ ਆ ਗਈ, ਜਨਤਾ ਨੇ ਆਪਣੇ ਕਦਮ